ਅੱਜ ਆਪਾਂ ਗੱਲ ਕਰਾਂਗੇ ਭਾਰਤ ਦੇ ਸੰਵਿਧਾਨ ਦੀ ਕਹਾਣੀ ਬਾਰੇ। ਇਹ ਇੱਕ ਅਜਿਹਾ ਦਸਤਾਵੇਜ਼ ਹੈ ਜੋ ਇੱਕ ਅਰਬ ਤੋਂ ਵੱਧ ਲੋਕਾਂ ਦੀ ਜ਼ਿੰਦਗੀ ਨੂੰ ਦਿਸ਼ਾ ਦਿੰਦਾ ਹੈ। ਦੇਖੋ, ਇਹ ਸਿਰਫ ਕਾਨੂੰਨਾਂ ਦੀ ਕਿਤਾਬ ਨਹੀਂ, ਸਗੋਂ ਇੱਕ ਵਾਅਦਾ ਹੈ, ਇੱਕ ਅਜਿਹਾ ਵਾਅਦਾ ਜੋ ਇੱਕ ਬਹੁਤ ਵੱਡੇ ਤੇ ਵੰਨ-ਸੁਵੰਨੇ ਦੇਸ਼ ਨੂੰ ਇਕੱਠੇ ਬੰਨ੍ਹ ਕੇ ਰੱਖਦਾ ਹੈ। ਸੰਵਿਧਾਨ ਦੀ ਸ਼ੁਰੂਆਤ ਇਹਨਾਂ ਦਮਦਾਰ ਸ਼ਬਦਾਂ ਨਾਲ ਹੁੰਦੀ ਹੈ। ਇਹ ਪਹਿਲੀ ਲਾਈਨ ਹੀ ਇੱਕ ਬਹੁਤ ਵੱਡੀ ਗੱਲ ਸਾਫ਼ ਕਰ ਦਿੰਦੀ ਹੈ ਕਿ ਅਸਲੀ ਤਾਕਤ ਕਿਸੇ ਰਾਜੇ, ਸਰਕਾਰ ਜਾਂ ਬਾਹਰੀ ਸ਼ਕਤੀ ਕੋਲ ਨਹੀਂ, ਸਗੋਂ ਸਿੱਧੇ ਤੌਰ ਤੇ ਭਾਰਤ ਦੇ ਲੋਕਾਂ ਕੋਲ ਹੈ। ਪ੍ਰਸਤਾਵਨਾ ਯਾਨੀ ਪ੍ਰੀਐਮਬਲ ਸਿਰਫ ਇੱਕ ਜਾਣ ਪਹਿਚਾਨ ਨਹੀਂ ਹੈ। ਇਸ ਨੂੰ ਪੂਰੇ ਸੰਵਿਧਾਨ ਦੀ ਆਤਮਾ ਤੇ ਇਸ ਦਾ ਮਾਰਗਦਰਸ਼ਕ ਮੰਨਿਆ ਜਾਂਦਾ ਹੈ। ਇਹ ਉਹਨਾਂ ਬੁਨਿਆਦੀ ਕਦਰਾਂ, ਕੀਮਤਾਂ ਅਤੇ ਟੀਚਿਆਂ ਨੂੰ ਦੱਸਦੀ ਹੈ ਜਿਨ੍ਹਾਂ ਤੇ ਸਾਡੇ ਦੇਸ਼ ਦੀ ਨੀਂਹ ਰੱਖੀ ਗਈ ਹੈ। ਤਾਂ ਫਿਰ ਇਹ ਵਾਅਦਾ ਅਸਲ ਵਿੱਚ ਹੈ ਕੀ? ਆਓ ਇੱਕ ਇੱਕ ਕਰਕੇ ਉਹਨਾਂ ਸਿਧਾਂਤਾਂ ਨੂੰ ਸਮਝਦੇ ਹਾਂ ਜੋ ਪ੍ਰਸਤਾਵਨਾ ਵਿੱਚ ਦੱਸੇ ਗਏ ਨੇ ਅਤੇ ਜੋ ਭਾਰਤੀ ਰਾਜ ਦੇ ਕਿਰਦਾਰ ਨੂੰ ਪਰਿਭਾਸ਼ਿਤ ਕਰਦੇ ਨੇ। ਸਭ ਤੋਂ ਪਹਿਲਾ ਹੈ ਪ੍ਰਭੂ ਸੱਤਾ ਸੰਪੰਨ ਯਾਨੀ ਸੋਵਰਨ। ਇਹਦਾ ਸਿੱਧਾ ਸਿੱਧਾ ਮਤਲਬ ਇਹ ਹੈ ਕਿ ਭਾਰਤ ਆਪਣੇ ਅੰਦਰੂਨੀ ਤੇ ਬਾਹਰੀ ਮਾਮਲਿਆਂ ਬਾਰੇ ਫੈਸਲੇ ਲੈਣ ਲਈ ਪੂਰੀ ਤਰ੍ਹਾਂ ਆਜ਼ਾਦ ਹੈ। ਕਿਸੇ ਹੋਰ ਦੇਸ਼ ਦਾ ਸਾਡੇ ਤੇ ਕੋਈ ਕੰਟਰੋਲ ਨਹੀਂ। ਅੱਗੇ ਹੈ ਸਮਾਜਵਾਦੀ। ਇੱਥੇ ਇੱਕ ਗੱਲ ਧਿਆਨ ਦੇਣ ਵਾਲੀ ਹੈ ਕਿ ਇਹ ਸ਼ਬਦ ਉੱਨੀ ਸੌ ਛਿਹੱਤਰ ਵਿੱਚ ਬਿਆਲੀਵੀਂ ਸੋਧ ਨਾਲ ਜੋੜਿਆ ਗਿਆ ਸੀ। ਭਾਰਤੀ ਸਮਾਜਵਾਦ ਦਾ ਮਕਸਦ ਹੈ ਇੱਕ ਮਿਸ਼ਰਿਤ ਆਰਥਿਕਤਾ ਰਾਹੀਂ ਸਮਾਜਿਕ ਤੇ ਆਰਥਿਕ ਨਾ ਬਰਾਬਰੀ ਨੂੰ ਘਟਾਉਣਾ, ਜਿੱਥੇ ਸਰਕਾਰੀ ਤੇ ਨਿੱਜੀ ਦੋਵੇਂ ਖੇਤਰ ਮਿਲ ਕੇ ਕੰਮ ਕਰਦੇ ਨੇ। ਸਮਾਜਵਾਦੀ ਵਾਂਗ ਹੀ ਧਰਮ ਨਿਰਪੱਖ ਸ਼ਬਦ ਵੀ ਉੱਨੀ ਸੌ ਛਿਹੱਤਰ ਵਿੱਚ ਹੀ ਜੋੜਿਆ ਗਿਆ। ਇਸ ਨੇ ਉਸ ਸਿਧਾਂਤ ਨੂੰ ਪੱਕਾ ਕਰ ਦਿੱਤਾ ਜੋ ਪਹਿਲਾਂ ਤੋਂ ਹੀ ਮੰਨਿਆ ਜਾਂਦਾ ਸੀ ਕਿ ਸਰਕਾਰ ਕਿਸੇ ਇੱਕ ਧਰਮ ਦਾ ਪੱਖ ਨਹੀਂ ਲਵੇਗੀ, ਸਾਰੇ ਧਰਮਾਂ ਨੂੰ ਬਰਾਬਰ ਦਾ ਸਤਿਕਾਰ ਤੇ ਸੁਰੱਖਿਆ ਮਿਲੇਗੀ। ਇਹਦਾ ਮਤਲਬ ਤਾਂ ਬਹੁਤ ਸਾਫ਼ ਹੈ ਕਿ ਅਸਲੀ ਤਾਕਤ ਲੋਕਾਂ ਦੇ ਹੱਥ ਵਿੱਚ ਹੈ। ਲੋਕ ਆਪਣੀ ਸਰਕਾਰ ਨੂੰ ਨਿਯਮਿਤ, ਆਜ਼ਾਦ ਅਤੇ ਨਿਰਪੱਖ ਚੋਣਾਂ ਰਾਹੀਂ ਚੁਣਦੇ ਹਨ। ਹਰ ਬਾਲਿਗ ਨਾਗਰਿਕ ਨੂੰ ਵੋਟ ਪਾਉਣ ਦਾ ਹੱਕ ਹੈ। ਤੇ ਆਖਿਰ ਵਿੱਚ ਗਣਰਾਜ। ਦੇਖੋ, ਇੱਕ ਹੁੰਦਾ ਹੈ ਰਾਜਤੰਤਰ, ਜਿੱਥੇ ਦੇਸ਼ ਦਾ ਮੁਖੀ ਕੋਈ ਰਾਜਾ ਜਾਂ ਰਾਣੀ ਹੁੰਦਾ ਹੈ ਜੋ ਖਾਨਦਾਨੀ ਚੱਲਦਾ ਹੈ। ਪਰ ਭਾਰਤ ਇੱਕ ਗਣਰਾਜ ਹੈ, ਜਿੱਥੇ ਦੇਸ਼ ਦਾ ਮੁਖੀ ਯਾਨੀ ਰਾਸ਼ਟਰਪਤੀ ਲੋਕਾਂ ਦੁਆਰਾ ਇੱਕ ਤੈਅ ਸਮੇਂ ਲਈ ਚੁਣਿਆ ਜਾਂਦਾ ਹੈ। ਤਾਂ ਸਵਾਲ ਇਹ ਉੱਠਦਾ ਹੈ ਕਿ ਇਹ ਸ਼ਾਨਦਾਰ ਦ੍ਰਿਸ਼ਟੀ ਤਿਆਰ ਕਿਸਨੇ ਕੀਤੀ? ਚਲੋ ਉਸ ਸੰਸਥਾ ਬਾਰੇ ਜਾਣਦੇ ਹਾਂ ਜਿਸ ਨੂੰ ਇਹ ਇਤਿਹਾਸਿਕ ਕੰਮ ਸੌਂਪਿਆ ਗਿਆ ਸੀ, ਸੰਵਿਧਾਨ ਸਭਾ। ਇਹ ਸਭਾ ਕੋਈ ਇੱਕ ਰਾਤ ਵਿੱਚ ਨਹੀਂ ਬਣ ਗਈ ਸੀ। ਇਸ ਪਿੱਛੇ ਦਹਾਕਿਆਂ ਦਾ ਸੰਘਰਸ਼ ਤੇ ਗੱਲਬਾਤ ਸੀ। ਇਹ ਵਿਚਾਰ ਉੱਨੀ ਸੌ ਚੌਂਤੀ ਵਿੱਚ ਐਮ ਐਨ ਰਾਏ ਨੇ ਪੇਸ਼ ਕੀਤਾ ਸੀ ਤੇ ਆਖਿਰਕਾਰ ਉੱਨੀ ਸੌ ਛਿਆਲੀ ਵਿੱਚ ਕੈਬਨਿਟ ਮਿਸ਼ਨ ਪਲਾਨ ਦੇ ਤਹਿਤ ਇਹ ਇੱਕ ਹਕੀਕਤ ਬਣਿਆ। ਇਸ ਅਸੈਂਬਲੀ ਦੀ ਇੱਕ ਬਹੁਤ ਹੀ ਖਾਸ ਗੱਲ ਸੀ, ਇਹਦੇ ਦੋ ਕੰਮ ਸਨ, ਇੱਕੋ ਵੇਲੇ ਦੋ ਵੱਡੀਆਂ ਜ਼ਿੰਮੇਵਾਰੀਆਂ। ਇੱਕ ਪਾਸੇ ਇਹ ਦੇਸ਼ ਦਾ ਸੰਵਿਧਾਨ ਲਿਖ ਰਹੀ ਸੀ ਤੇ ਦੂਜੇ ਪਾਸੇ ਇਹ ਉਸ ਬਦਲਾਅ ਦੇ ਦੌਰ ਵਿੱਚ ਭਾਰਤ ਦੀ ਪਹਿਲੀ ਸੰਸਦ ਵਜੋਂ ਵੀ ਕੰਮ ਕਰ ਰਹੀ ਸੀ। ਸੰਵਿਧਾਨ ਬਣਾਉਣ ਵਾਲਿਆਂ ਨੇ ਜ਼ੀਰੋ ਤੋਂ ਸ਼ੁਰੂਆਤ ਨਹੀਂ ਕੀਤੀ। ਉਹਨਾਂ ਨੇ ਇੱਕ ਬਹੁਤ ਹੀ ਸਿਆਣਾ ਕੰਮ ਕੀਤਾ। ਦੁਨੀਆ ਭਰ ਦੇ ਸੰਵਿਧਾਨਾਂ ਨੂੰ ਪੜ੍ਹਿਆ ਤੇ ਉੱਥੋਂ ਸਭ ਤੋਂ ਵਧੀਆ ਵਿਚਾਰਾਂ ਨੂੰ ਚੁਣ ਕੇ ਭਾਰਤ ਦੇ ਹਾਲਾਤਾਂ ਮੁਤਾਬਿਕ ਢਾਲਿਆ।
ਚਲੋ ਕੁਝ ਉਦਾਹਰਣਾਂ ਦੇਖਦੇ ਹਾਂ। ਜਿਵੇਂ ਮੌਲਿਕ ਅਧਿਕਾਰਾਂ ਦਾ ਆਈਡੀਆ ਅਮਰੀਕਾ ਦੇ ਸੰਵਿਧਾਨ ਤੋਂ ਲਿਆ ਗਿਆ, ਸਰਕਾਰ ਦਾ ਸੰਸਦੀ ਰੂਪ ਬ੍ਰਿਟੇਨ ਤੋਂ ਲਿਆ ਗਿਆ, ਜਿਸ ਨਾਲ ਭਾਰਤ ਪਹਿਲਾਂ ਤੋਂ ਹੀ ਵਾਕਿਫ ਸੀ, ਤੇ ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤ ਆਇਰਲੈਂਡ ਤੋਂ ਆਏ। ਇਹ ਸੱਚਮੁੱਚ ਹੀ ਇੱਕ ਵਿਸ਼ਵ ਵਿਆਪੀ ਕੋਸ਼ਿਸ਼ ਸੀ।
ਭਾਰਤ ਦਾ ਜੋ ਸਰਕਾਰੀ ਢਾਂਚਾ ਹੈ ਨਾ, ਉਹ ਬੜਾ ਦਿਲਚਸਪ ਹੈ। ਇੱਕ ਪਾਸੇ ਇਹ ਸੰਘੀ ਹੈ, ਮਤਲਬ ਕੇਂਦਰ ਤੇ ਰਾਜ ਸਰਕਾਰਾਂ ਵਿੱਚ ਤਾਕਤਾਂ ਵੰਡੀਆਂ ਹੋਈਆਂ ਨੇ, ਪਰ ਦੂਜੇ ਪਾਸੇ ਇਹਦੇ ਵਿੱਚ ਇਕਾਤਮਕ ਝੁਕਾਅ ਵੀ ਹੈ, ਜਿਵੇਂ ਕਿ ਇੱਕ ਮਜ਼ਬੂਤ ਕੇਂਦਰ ਤੇ ਇੱਕੋ ਨਾਗਰਿਕਤਾ। ਇਸੇ ਲਈ ਇਸ ਨੂੰ ਰਾਜਾਂ ਦਾ ਸੰਘ ਕਿਹਾ ਜਾਂਦਾ ਹੈ।
ਹੁਣ ਗੱਲ ਕਰਦੇ ਹਾਂ ਉਸ ਹਿੱਸੇ ਦੀ ਜੋ ਸਿੱਧਾ ਹਰ ਨਾਗਰਿਕ ਨਾਲ ਜੁੜਿਆ ਹੋਇਆ ਹੈ। ਇਹ ਉਹ ਵਾਅਦਾ ਹੈ ਜੋ ਸਾਨੂੰ ਸਾਰਿਆਂ ਨੂੰ ਦਿੱਤਾ ਗਿਆ ਹੈ, ਯਾਨੀ ਸਾਡੇ ਮੌਲਿਕ ਅਧਿਕਾਰ।
ਸੰਵਿਧਾਨ ਸਾਨੂੰ ਛੇ ਬੁਨਿਆਦੀ ਅਧਿਕਾਰਾਂ ਦੀ ਗਾਰੰਟੀ ਦਿੰਦਾ ਹੈ: ਸਮਾਨਤਾ, ਆਜ਼ਾਦੀ, ਸ਼ੋਸ਼ਣ ਵਿਰੁੱਧ ਅਧਿਕਾਰ, ਧਾਰਮਿਕ ਆਜ਼ਾਦੀ, ਸੱਭਿਆਚਾਰਕ ਤੇ ਵਿੱਦਿਅਕ ਅਧਿਕਾਰ ਅਤੇ ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ। ਇਹ ਸਿਰਫ ਕਿਤਾਬੀ ਗੱਲਾਂ ਨਹੀਂ ਹਨ, ਇਹ ਲਾਗੂ ਹੋਣ ਵਾਲੀਆਂ ਗਾਰੰਟੀਆਂ ਨੇ ਜੋ ਹਰ ਨਾਗਰਿਕ ਦੀ ਆਜ਼ਾਦੀ ਤੇ ਸਨਮਾਨ ਨੂੰ ਯਕੀਨੀ ਬਣਾਉਂਦੀਆਂ ਹਨ।
ਪਰ ਇਹਨਾਂ ਸਾਰਿਆਂ ਵਿੱਚੋਂ ਸਭ ਤੋਂ ਅਹਿਮ ਕਿਹੜਾ ਹੈ? ਬਹੁਤ ਲੋਕ ਕਹਿੰਦੇ ਨੇ ਕਿ ਉਹ ਹੈ ਛੇਵਾਂ ਅਧਿਕਾਰ, ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ। ਪਤਾ ਕਿਉਂ? ਕਿਉਂਕਿ ਇਹ ਇੱਕ ਤਰ੍ਹਾਂ ਦਾ ਪਾਵਰ ਟੂਲ ਹੈ। ਜੇ ਇਹ ਨਾ ਹੋਵੇ ਤਾਂ ਬਾਕੀ ਦੇ ਪੰਜ ਅਧਿਕਾਰ ਸਿਰਫ ਸਲਾਹਾਂ ਬਣ ਕੇ ਰਹਿ ਜਾਣਗੇ। ਇਹੀ ਉਹ ਅਧਿਕਾਰ ਹੈ ਜੋ ਬਾਕੀਆਂ ਨੂੰ ਲਾਗੂ ਕਰਵਾਉਂਦਾ ਹੈ। ਇਹ ਅਧਿਕਾਰ ਰਿਟਾਂ ਰਾਹੀਂ ਸੁਰੱਖਿਅਤ ਕੀਤੇ ਜਾਂਦੇ ਨੇ। ਇਹ ਅਸਲ ਵਿੱਚ ਅਦਾਲਤ ਦੇ ਹੁਕਮ ਹੁੰਦੇ ਨੇ, ਜਿਵੇਂ ਕਿ ਹੇਬੀਅਸ ਕਾਰਪਸ ਦੀ ਰਿਟ ਕਿਸੇ ਨੂੰ ਗੈਰ ਕਾਨੂੰਨੀ ਹਿਰਾਸਤ ਤੋਂ ਛੁਡਾ ਸਕਦੀ ਹੈ। ਇਹ ਪੰਜ ਤਰ੍ਹਾਂ ਦੀਆਂ ਰਿਟਾਂ ਨਾਗਰਿਕਾਂ ਨੂੰ ਇਹ ਤਾਕਤ ਦਿੰਦੀਆਂ ਹਨ ਕਿ ਜੇ ਉਹਨਾਂ ਦੇ ਅਧਿਕਾਰਾਂ ਦੀ ਉਲੰਘਣਾ ਹੋਵੇ ਤਾਂ ਉਹ ਸਿੱਧਾ ਸੁਪਰੀਮ ਕੋਰਟ ਜਾਂ ਹਾਈ ਕੋਰਟ ਜਾ ਸਕਦੇ ਨੇ। ਇਹ ਸਾਰੇ ਉਹ ਸਾਧਨ ਨੇ ਜੋ ਨਾਗਰਿਕਾਂ ਦੇ ਹੱਥਾਂ ਵਿੱਚ ਦਿੱਤੇ ਗਏ ਨੇ। ਸੰਵਿਧਾਨ ਕੋਈ ਪੱਥਰ ਤੇ ਲਕੀਰ ਨਹੀਂ ਹੈ, ਸਗੋਂ ਇਹ ਇੱਕ ਜਿਉਂਦਾ ਜਾਗਦਾ ਦਸਤਾਵੇਜ਼ ਹੈ। ਇਹ ਸਮਾਜ ਦੀਆਂ ਬਦਲਦੀਆਂ ਲੋੜਾਂ ਤੇ ਨਵੀਆਂ ਚੁਣੌਤੀਆਂ ਦੇ ਹਿਸਾਬ ਨਾਲ ਖੁਦ ਨੂੰ ਬਦਲਦਾ ਤੇ ਵਿਕਸਿਤ ਕਰਦਾ ਰਹਿੰਦਾ ਹੈ।
ਇਹਦੀ ਸਭ ਤੋਂ ਵਧੀਆ ਉਦਾਹਰਣ ਇੱਕ ਸਵਾਲ ਹੈ ਜਿਸ ਨੇ ਕਈ ਸਾਲਾਂ ਤੱਕ ਭਾਰਤ ਦੀ ਨਿਆਂਪਾਲਿਕਾ ਨੂੰ ਪਰੇਸ਼ਾਨ ਕਰੀ ਰੱਖਿਆ। ਕੀ ਪ੍ਰਸਤਾਵਨਾ, ਜਿਸ ਨੂੰ ਅਸੀਂ ਸੰਵਿਧਾਨ ਦੀ ਆਤਮਾ ਕਿਹਾ ਸੀ, ਅਸਲ ਵਿੱਚ ਸੰਵਿਧਾਨ ਦਾ ਇੱਕ ਲਾਗੂ ਕਰਨ ਯੋਗ ਹਿੱਸਾ ਹੈ ਵੀ ਜਾਂ ਨਹੀਂ?
ਦੇਖੋ, ਸ਼ੁਰੂ ਵਿੱਚ ਉੱਨੀ ਸੌ ਸੱਠ ਦੇ ਬੇਰੂਬਾਰੀ ਯੂਨੀਅਨ ਕੇਸ ਵਿੱਚ ਸੁਪਰੀਮ ਕੋਰਟ ਨੇ ਕਿਹਾ ਕਿ ਨਹੀਂ, ਪ੍ਰਸਤਾਵਨਾ ਸੰਵਿਧਾਨ ਦਾ ਹਿੱਸਾ ਨਹੀਂ ਹੈ। ਪਰ ਫਿਰ ਆਇਆ ਉੱਨੀ ਸੌ ਤਿਹੱਤਰ ਦਾ ਇਤਿਹਾਸਿਕ ਕੇਸ਼ਵਾਨੰਦ ਭਾਰਤੀ ਕੇਸ ਤੇ ਅਦਾਲਤ ਨੇ ਆਪਣਾ ਹੀ ਫੈਸਲਾ ਪਲਟ ਦਿੱਤਾ। ਇਸ ਵਾਰ ਫੈਸਲਾ ਹੋਇਆ ਕਿ ਪ੍ਰਸਤਾਵਨਾ ਨਾ ਸਿਰਫ ਸੰਵਿਧਾਨ ਦਾ ਹਿੱਸਾ ਹੈ, ਸਗੋਂ ਇਹ ਇਸ ਦੇ ਬੁਨਿਆਦੀ ਢਾਂਚੇ ਨੂੰ ਵੀ ਦਰਸਾਉਂਦੀ ਹੈ।
ਇਸ ਫੈਸਲੇ ਦਾ ਅਸਰ ਬਹੁਤ ਵੱਡਾ ਸੀ। ਇਹਨੇ ਇੱਕ ਸੁਰੱਖਿਆ ਕਵਚ ਬਣਾ ਦਿੱਤਾ। ਇਹਦਾ ਮਤਲਬ ਇਹ ਹੋਇਆ ਕਿ ਸੰਸਦ ਸਮੇਂ ਦੇ ਨਾਲ ਸੰਵਿਧਾਨ ਨੂੰ ਬਦਲ ਤਾਂ ਸਕਦੀ ਹੈ, ਪਰ ਉਹ ਇਸ ਦੇ ਮੂਲ ਸਿਧਾਂਤਾਂ ਜਿਵੇਂ ਲੋਕਤੰਤਰ, ਧਰਮ ਨਿਰਪੱਖਤਾ ਤੇ ਸੰਘਵਾਦ ਨੂੰ ਬਦਲ ਜਾਂ ਖਤਮ ਨਹੀਂ ਕਰ ਸਕਦੀ। ਇਹ ਸੰਵਿਧਾਨ ਦੀ ਰੂਹ ਦੀ ਰਾਖੀ ਕਰਦਾ ਹੈ।
ਤਾਂ ਫਿਰ ਜਿਵੇਂ ਅਸੀਂ ਦੇਖਿਆ, ਸੰਵਿਧਾਨ ਇੱਕ ਵਾਅਦੇ ਦੀ ਤਰ੍ਹਾਂ ਖੜਾ ਹੈ, ਨਿਆਂ, ਆਜ਼ਾਦੀ ਤੇ ਬਰਾਬਰੀ ਵਾਲੇ ਸਮਾਜ ਦਾ ਵਾਅਦਾ।
ਅੱਜ ਪਚੱਤਰ ਸਾਲਾਂ ਤੋਂ ਵੀ ਵੱਧ ਸਮਾਂ ਬੀਤ ਜਾਣ ਤੋਂ ਬਾਅਦ ਸਵਾਲ ਇਹੀ ਹੈ ਕਿ ਭਾਰਤ ਗਣਰਾਜ ਆਪਣੀ ਯਾਤਰਾ ਵਿੱਚ ਉਸ ਮਹਾਨ ਸੋਚ ਦੇ ਕਿੰਨਾ ਕੁ ਨੇੜੇ ਪਹੁੰਚਿਆ ਹੈ, ਜੋ ਇਸ ਦੇ ਨਿਰਮਾਤਾਵਾਂ ਨੇ ਰੱਖੀ ਸੀ।